ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇੱਕ ਜਿਹੜੀ ਗੱਲਬਾਤ ਤੁਹਾਡੇ ਨਾਲ ਕਰਨੀ ਸੀਗੀ, ਤੁਸੀਂ ਵੀ ਇਹ ਨੋਟ ਕੀਤਾ ਹੋਊਗਾ ਕਿ ਹੁਣ ਜਿਵੇਂ ਤਾਪਮਾਨ ਅੱਪ ਗਿਆ ਨਾ, ਅੱਧ ਕੁ ਫਰਵਰੀ ਤੱਕ ਇੱਕਦਮ ਜਿਹੜਾ ਤਾਪਮਾਨ ਉੱਚਾ ਜਾਣ ਲੱਗਾ, ਫਿਰ ਮੌਸਮ 'ਚ ਤਬਦੀਲੀ ਹੋਈ ਅਤੇ ਤਾਪਮਾਨ ਠੀਕ ਠਾਕ ਰਿਹਾ। ਵਿੱਚ ਦੀ ਜਿਹੜੀ ਇੱਕ ਦੋ ਵਾਰੀ ਮੌਸਮੀ ਗੜਬੜ ਹੋਈ ਆ। ਹੁਣ ਤਾਪਮਾਨ ਜਿਹੜਾ ਉਹ ਪੈਂਤੀ ਨੂੰ ਛੂਹ ਰਿਹਾ। ਰਾਤ ਦਾ ਤਾਪਮਾਨ, ਜਿਵੇਂ ਮੈਂ ਪਹਿਲੀ ਵੀਡੀਓ 'ਚ ਇੱਦੋਂ ਗੱਲ ਕੀਤੀ ਸੀ ਕਿ ਬਹੁਤ ਵਧੀਆ ਜਾ ਰਿਹਾ ਕਣਕ ਦੇ ਪਕਾਅ ਵਾਸਤੇ, ਕਣਕ ਵਾਸਤੇ ਪੂਰਾ ਅਨੁਕੂਲ ਹੈ, ਫਸਲਾਂ ਵਾਸਤੇ ਪੂਰਾ ਅਨੁਕੂਲ ਤਾਪਮਾਨ ਹੈ। ਹੋਰ ਵੀ ਜਿਹੜੇ ਕੋਈ ਫਲਾਂ ਵਾਲੇ ਆਪਾਂ ਦਰੱਖਤ ਕਹਿ ਲਈਏ, ਉਹਨਾਂ ਵਾਸਤੇ ਵੀ ਅਨੁਕੂਲ ਹੈ, ਕਿਉਂਕਿ ਹਵਾ ਦੇ ਵਿੱਚ ਨਮੀ ਹੈ ਜਿਹੜੀ ਉਹ ਬੜੀ ਫੇਵਰੇਬਲ ਹੈ। ਹਵਾ ਦੇ ਵਿੱਚ ਨਮੀ ਬਹੁਤੀ ਜ਼ਿਆਦਾ ਨਹੀਂ ਹੈਗੀ, ਹਵਾ ਖੁਸ਼ਕ ਹੈ। ਖੁਸ਼ਕ ਦਾ ਮਤਲਬ ਕਿ ਤੀਹ, ਪੈਂਤੀ, ਚਾਲੀ ਪਰਸੈਂਟ ਨਮੀ ਹੋਣੀ, ਇਹ ਫੰਗਸ ਜਾਂ ਕੋਈ ਕੀੜੇ ਮਕੌੜੇ ਨੂੰ ਪ੍ਰਮੋਟ ਨਹੀਂ ਕਰਦੀ। ਪਲੱਸ ਜਿਹੜਾ ਹੈਗਾ ਫਲ ਫੁੱਲ ਪੈਣ ਵਾਸਤੇ ਬੜੀ ਇਹ ਅਨੁਕੂਲ ਹੁੰਦੀ ਹੈ ਕਿ ਜਿਹੜੇ ਦਰੱਖਤਾਂ ਨੂੰ ਜੇ ਕੋਈ ਸਬਜ਼ੀਆਂ ਨੇ, ਉਹਨਾਂ ਨੂੰ ਜਿਹੜੇ ਹੈਗੇ ਆ ਫਲ ਫੁੱਲ ਭਰਪੂਰ ਆਉਂਦੇ ਆ। ਦੂਸਰੀ ਗੱਲ ਇੱਕ, ਹੁਣ ਜਿਵੇਂ ਤਾਪਮਾਨ ਅੱਪ ਗਿਆ, ਤੁਸੀਂ ਨੋਟ ਕੀਤਾ ਕੁਝ ਜਿਹੜੀਆਂ ਕਣਕਾਂ ਨੇ, ਕਿਉਂਕਿ ਕਣਕ ਦਾ ਜਿਹੜਾ ਰੰਗ ਵਟਣਾ ਉਹ ਸਲੋਅ ਪ੍ਰੋਸੈਸ ਆ ਥੋੜ੍ਹੀ ਜਿਹੀ, ਦਾਣੇ ਦਾ ਪਕਾ ਹੋਣਾ ਨਾ, ਨਾਲ ਨਾਲ ਉਹਨੇ ਰੰਗ ਵਟਾਉਣਾ। ਕੁਝ ਕਣਕਾਂ ਪੰਜ ਚਾਰ ਦਿਨਾਂ ਦੇ ਵਿੱਚ ਰੰਗ ਇੱਕਦਮ ਵਟਾ ਜਾਂਦੀਆਂ, ਉਹ ਤੁਸੀਂ ਚੈੱਕ ਕਰਿਓ। ਜਿੱਥੇ ਤੁਸੀਂ ਜਿੱਥੇ ਤੁਹਾਡੇ ਇੱਕਦਮ ਕਣਕ ਨੇ ਰੰਗ ਵਟਾਇਆ, ਇੱਕ ਤਾਂ ਦੋ ਫੈਕਟਰ ਨੇ ਇਹਦੇ ਵਿੱਚ। ਇੱਕ ਤਾਂ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਪਾਣੀ, ਜਿੱਥੇ ਪਾਣੀ ਤੁਸੀਂ ਖੇਤ ਨੂੰ ਇੱਕ ਵਾਰ ਆਪਾਂ ਫੈਸਲਾ ਲੈ ਲਿਆ ਕਿ ਆਪਾਂ ਯਾਰ ਪਾਣੀ ਲੱਗੇ ਜਾਂ ਨਾ ਲੱਗੇ, ਕਈ ਵਾਰ ਦਜੀਤੀ 'ਚ ਪੈਂਦੇ ਹਾਂ ਆਪਾਂ, ਦੋ ਚਾਰ ਦਿਨ ਉੱਪਰ ਕੱਢ ਦਿੰਦੇ ਹਾਂ, ਖੇਤ ਹੋ ਗਿਆ ਖੁਸ਼ਕ, ਫਿਰ ਪਾਣੀ ਉਹਦੇ ਵਿੱਚ ਭਰ ਕੇ ਲੱਗ ਗਿਆ, ਕਿਉਂਕਿ ਲਾਸਟ ਪਾਣੀ ਹੈ। ਲਾਸਟ ਪਾਣੀ ਬੜਾ ਮਤਲਬ ਬਹੁਤ ਸੰਕੋਚ ਨਾਲ ਲਾਉਣਾ ਪੈਂਦਾ ਕਿ ਖੇਤ ਸਿਰੇ ਤੱਕ ਪਾਣੀ ਪਹੁੰਚ ਜੇ ਪਰ ਖੇਤ 'ਚ ਜ਼ਿਆਦਾ ਪਾਣੀ ਨਾ ਭਰੇ। ਇਸੇ ਕਰਕੇ ਆਪਾਂ ਪਹਿਲਾਂ ਗੱਲ ਕਰਦੇ ਹੁੰਦੇ ਕਿ ਕਿਆਰੇ ਛੋਟੇ ਬਣਨ, ਭਾਰਾ ਪਾਣੀ ਲੱਗਿਆ ਨਹੀਂ, ਉੱਥੇ ਸਮੱਸਿਆ ਆਊਗੀ ਤੁਹਾਡੇ ਇੱਕਦਮ ਬੱਲੀਆਂ ਦਾ ਰੰਗ ਵਟਣਾ, ਬੱਲੀਆਂ ਦਾ ਰੰਗ ਵਟਣਾ। ਜਿੱਥੇ ਖੇਤ ਖੁਸ਼ਕ ਹੋ ਗਿਆ, ਉੱਥੇ ਪਾਣੀ ਲੱਗ ਗਿਆ, ਬੱਲੀਆਂ ਦਾ ਰੰਗ ਇੱਕਦਮ ਵਟਣਾ ਕਾਰਨ ਇੱਕਦਮ ਐਨਰੋਬਿਕ ਕੰਡੀਸ਼ਨ ਕ੍ਰੀਏਟ ਹੁੰਦੀ ਹੈ। ਜਿਹੜੀ ਜੜ੍ਹ ਆ ਨਾ ਤੁਹਾਡੀ, ਜੜ੍ਹ ਜਿਹੜੀ ਹੈਗੀ ਉਹ ਜ਼ਮੀਨ ਛੱਡ ਦਿੰਦੀ, ਕਿਉਂਕਿ ਜੜ੍ਹਾਂ ਜਿਹੜੀਆਂ ਹੈਗੀਆਂ ਇਹ ਏਜਿੰਗ ਵਾਲੇ ਪਾਸੇ ਜਾ ਰਹੀਆਂ, ਮੈਚੁਰਿਟੀ ਵਾਲੇ ਪਾਸੇ ਜਾ ਰਹੀਆਂ ਨੇ ਅਤੇ ਇੱਕਦਮ ਜਿਹੜੀਆਂ ਡੀਜਨਰੇਸ਼ਨ ਉਹਨਾਂ ਦੀ ਹੋਣੀ ਸ਼ੁਰੂ ਹੋ ਜਾਂਦੀ ਹੈਗੀ ਹੈ। ਜਿੱਥੇ ਤੁਹਾ ਤੁਸੀਂ ਖੇਤ ਝਟਾਇਆ, ਇੱਕ ਵਾਰੀ ਖੁਸ਼ਕ ਕਰਤਾ, ਕਿਉਂਕਿ ਉਹਨਾਂ ਦੇ ਵਿੱਚ ਜਿਵੇਂ ਆਪਾਂ ਖੁਸ਼ਕ ਕੀਤਾ ਅਤੇ ਮੈਚੁਰਿਟੀ ਜਿਹੜੀ ਹੈਗੀ ਉਹ ਫਾਸਟ ਹੋ ਜਾਂਦੀ ਹੈ।
ਮੈਚੁਰਿਟੀ ਆਉਣੀ, ਅਤੇ ਜਦੋਂ ਆਪਾਂ ਪਾਣੀ ਲਾ ਤਾ ਤਾਂ ਫਿਰ ਉਹਦਾ ਜਿਹੜਾ ਹੈਗਾ ਐਡਵਰਸ ਇਫੈਕਟ ਪੈਂਦਾ, ਇੱਕਦਮ ਕਣਕ ਵਟਾ ਜਾਂਦੀ ਰੰਗ। ਜਿੱਥੇ ਪੋਟਾਸ਼, ਜਿੱਥੇ ਤੋਂ ਅਸੀਂ ਐਨ ਪੀ ਕੇ ਜ਼ਰੂਰਤ ਅਨੁਸਾਰ ਪੋਟਾਸ਼ ਦੀ ਜਿੱਥੇ ਘਾਟ ਰਹੀ ਹੈ, ਜਿੱਥੇ ਜਿੰਕ ਦੀ ਸਟਰੈਸ ਰਹੀ ਹੈ ਫਸਲ ਦੇ ਵਿੱਚ, ਜਿੱਥੇ ਤੁਹਾਡੀ ਮੈਂਗਨੀਜ਼ ਦੀ ਸਟਰੈਸ ਰਹੀ ਹੈ, ਇੱਕਦਮ ਰੰਗ ਵਟੂਗਾ, ਇੱਕਦਮ ਰੰਗ ਵਟੂਗਾ, ਦਾਣਾ ਹਲਕਾ ਪੈ ਸਕਦਾ। ਜਿੱਥੇ ਤੁਹਾਡੇ ਕਣਕ ਨੇ ਜਲਦੀ ਰੰਗ ਵਟਾਇਆ, ਇੱਕ ਮਤਲਬ ਆਪਾਂ ਹੁੰਦਾ ਨਾ ਕਿ ਜਿਵੇਂ ਕਣਕ ਹਰੀ ਭਰੀ ਖੜ੍ਹੀ ਹੈ, ਚੌਥੇ ਕੁ ਦਿਨ ਦੇਖਿਆ ਕਿ ਕਣਕ ਇੱਕਦਮ ਰੰਗ ਵਟਾ ਜਾਂਦੀ। ਇਹ ਕਿਤੇ ਕਿਤੇ ਸਮੱਸਿਆ ਆਈ ਹੋਊਗੀ, ਮੈਂ ਚੈੱਕ ਕੀਤਾ, ਮੈਂ ਦੇਖੇ ਕਈ ਖੇਤ ਦੇਖੇ ਕਿ ਇਹਦੇ ਵਿੱਚ ਇੱਕ ਤਾਂ ਪਾਣੀ ਲਾਉਣ ਦੇ ਤਰੀਕੇ ਦੇ ਵਿੱਚ, ਇੱਕ ਜਿਹੜਾ ਹੈਗਾ ਨਿਊਟ੍ਰੀਸ਼ਨ ਦੇ ਵਿੱਚ ਇਹ ਫਰਕ ਪੈਂਦਾ। ਮੌਸਮ ਆ ਜਿਹੜਾ ਉਹ ਠੀਕ ਜਾ ਰਿਹਾ, ਮੈਂ ਪਹਿਲੀ ਵੀਡੀਓ 'ਚ ਪੂਰਾ ਜ਼ਿਕਰ ਕਰ ਚੁੱਕਿਆ। ਇੱਕ ਦੋ ਦਿਨਾਂ ਦੇ ਵਿੱਚ ਹੋ ਸਕਦਾ ਟੈਂਪਰੇਚਰ ਰਾਤ ਦਾ ਹੋ ਥੋੜ੍ਹਾ ਜਿਹਾ ਡਾਊਨ ਹੋਰ ਜਾਵੇ, ਫਿਰ ਜਿਹੜਾ ਹੈਗਾ ਇਹ ਤੋਂ ਬਾਅਦ ਜਾ ਕੇ ਤੀਹ ਇਕੱਤੀ ਜਾਂ ਉਦੋਂ ਅੱਗੇ ਜਾ ਕੇ ਫਿਰ ਕ੍ਰੋਸ ਕਰੂਗਾ ਟੈਂਪਰੇਚਰ ਪੈਂਤੀ ਨੂੰ। ਅਤੇ ਪਰਮਾਤਮਾ ਅੱਗੇ ਇਹੀ ਅਰਦਾਸ ਆ ਕਿ ਮੌਸਮ ਨਾ ਵਿਗੜੇ, ਪਰ ਜਿਹੜੇ ਹਿਸਾਬ ਨਾਲ ਹੁਣ ਜਿਵੇਂ ਟੈਂਪਰੇਚਰ ਗਰੋ ਕਰੂਗਾ, ਅਜੇ ਮੌਸਮ 'ਚ ਕੋਈ ਤਬਦੀਲੀ ਦੀ ਸੰਭਾਵਨਾ ਨਹੀਂ। ਅਪ੍ਰੈਲ ਦੇ ਵਿੱਚ ਹੋ ਸਕਦਾ ਪਹਿਲੇ ਅਪ੍ਰੈਲ ਦੇ ਪਹਿਲੇ ਹਫ਼ਤੇ ਤੋਂ ਬਾਅਦ, ਮਤਲਬ ਹਜੇ ਆਪਾਂ ਕਹਿ ਨਹੀਂ ਸਕਦੇ, ਪਰ ਮੌਸਮ ਜਿਹੜੇ ਹਿਸਾਬ ਨਾਲ ਇਹਦਾ ਪੈਟਰਨ ਹੈ ਅਤੇ ਇਹ ਸੰਭਾਵਨਾਵਾਂ ਬਣ ਸਕਦੀਆਂ ਨੇ ਕਿ ਮੌਸਮ ਜਿਹੜਾ ਅਪ੍ਰੈਲ ਦੇ ਪਹਿਲੇ ਹਫ਼ਤੇ ਤੋਂ ਬਾਅਦ ਥੋੜ੍ਹੀ ਬਹੁਤੀ ਕਰਵਟ ਲਵੇ। ਕਿਸਮ ਬਾਰੇ ਜੇ ਆਪਾਂ ਗੱਲ ਕਰੀਏ, ਪਹਿਲੀਆਂ ਕਿਸਮਾਂ ਨੇ ਜਿਹੜੀਆਂ ਪਿਛਲੇ ਸਾਲਾਂ 'ਚ ਆਈਆਂ ਨੇ, ਚਾਹੇ ਉਹ ਪੀ ਬੀ ਡਬਲਿਊ ਸੱਤ ਸੌ ਛਿਆਹਠ ਸੁਨਹਿਰੀ ਕਿਸਮ ਤੋਂ ਲੈ ਕੇ ਪੀ ਏ ਯੂ ਲੁਧਿਆਣਾ ਵਾਲੀ ਪੀ ਬੀ ਡਬਲਿਊ ਅੱਠ ਸੌ ਉਣਹੱਤਰ ਤੋਂ ਲੈ ਕੇ ਪੀ ਬੀ ਡਬਲਿਊ ਛੇ ਸੌ ਸਤੱਤਰ ਹੈ, ਸੱਤ ਸੌ ਪੱਚੀ ਹੈ, ਪੀ ਬੀ ਡਬਲਿਊ ਅੱਠ ਸੌ ਛੱਬੀ ਹੈ, ਇਹ ਜਿਵੇਂ ਲੇਟੈਸਟ ਵੈਰਾਈਟੀਆਂ ਆਈਆਂ। ਪੀ ਬੀ ਆਪਣੀ ਡੀ ਬੀ ਡਬਲਿਊ ਇੱਕ ਸੌ ਸਤਾਸੀ ਹੈ, ਇਸ ਵਾਰ ਫਿਰ ਡੀ ਬੀ ਡਬਲਿਊ ਇੱਕ ਸੌ ਸਤਾਸੀ ਮੈਨੂੰ ਲੱਗਦਾ ਜਿੰਨੇ ਮੈਂ ਖੇਤ ਦੇਖੇ ਡੀ ਬੀ ਡਬਲਿਊ ਇੱਕ ਸੌ ਸਤਾਸੀ ਬੜੀ ਸ਼ਾਨਦਾਰ ਪਰਫੋਰਮੈਂਸ ਕਰੂਗੀ, ਟੋਪ ਦੇ ਝਾੜਾਂ 'ਚ ਆਊਗੀ, ਟੋਪ ਦਾ ਝਾੜ ਦੇਊਗੀ। ਜਿੱਥੇ ਮਿਕਸਿੰਗ ਕੀਤੀ ਹੋਈ ਆ ਤੁਸੀਂ ਡੀ ਬੀ ਡਬਲਿਊ ਇੱਕ ਸੌ ਸਤਾਸੀ ਨੂੰ, ਚਾਹੇ ਤਿੰਨ ਸੌ ਤਿੰਨ ਨਾਲ, ਚਾਹੇ ਦੋ ਸੌ ਬਾਈ ਨਾਲ, ਚਾਹੇ ਤੁਸੀਂ ਹੋਰ ਕਿਸੇ ਕਿਸਮ ਨਾਲ, ਉਹ ਵੀ ਬੜੇ ਵਧੀਆ ਖੇਤ ਖੜ੍ਹੇ ਨੇ, ਬੜੇ ਸ਼ਾਨਦਾਰ ਪ੍ਰਦਰਸ਼ਨ। ਡੀ ਬੀ ਡਬਲਿਊ ਤਿੰਨ ਸੌ ਤਿੰਨ ਅਤੇ ਡੀ ਬੀ ਡਬਲਿਊ ਦੋ ਸੌ ਬਾਈ ਦੀ ਕੰਬੀਨੇਸ਼ਨ ਬਹੁਤ ਵਧੀਆ। ਤੁਹਾਡੀ ਐਚ ਡੀ ਤੀਹ ਛਿਆਸੀ ਬੜੀ ਵਧੀਆ ਪਰਫੋਰਮ ਕਰ ਰਹੀ ਹੈ, ਐਚ ਡੀ ਉਨੱਤੀ ਸਤਾਹਠ, ਐਚ ਡੀ ਅਠਾਈ ਇਕਵੰਜਾ, ਜਿਹੜੀਆਂ ਡੀ ਬੀ ਡਬਲਿਊ ਤਿੰਨ ਸੌ ਸਤਾਈ ਜਾਂ ਤਿੰਨ ਸੌ ਸੱਤਰ ਇਕਹੱਤਰ ਬਹੱਤਰ, ਇਹ ਤਾਂ ਨਵੀਆਂ ਕਿਸਮਾਂ 'ਚ ਆ ਗਈ। ਡੀ ਬੀ ਡਬਲਿਊ ਤਿੰਨ ਸੌ ਸਤਾਈ ਕਾਫੀ ਰਕਬਾ ਲੱਗਿਆ ਹੋਇਆ। ਐਚ ਡੀ ਤੀਹ ਛਿਆਸੀ ਜਿਹੜੇ ਹੈਗੇ ਇਹਦੇ ਬਾਰੇ ਕਿਸਾਨ ਵੀਰ ਜਿਹੜਾ ਹੈਗਾ ਘੱਟ ਫੀਡਬੈਕ ਦੇ ਰਹੇ ਆ। ਇਹ ਹੋ ਸਕਦਾ ਜਿਹੜੇ ਕਿਸਾਨ ਵੀਰ ਆਪਣੇ ਨਾਲ ਜੁੜੇ ਹੋ। ਐਚ ਡੀ ਤੀਹ ਛਿਆਸੀ ਜਿਹੜੀਆਂ ਨਵੀਆਂ ਕਿਸਮਾਂ ਹੇਠ ਰਕਬਾ ਐਤਕੀ ਵੱਧ ਆ ਗਿਆ, ਐਚ ਡੀ ਤੀਹ ਛਿਆਸੀ ਹੇਠ ਥੋੜ੍ਹਾ ਜਿਹਾ ਘੱਟ ਗਿਆ। ਐਚ ਡੀ ਉਨੱਤੀ ਸਤਾਹਠ ਆ ਜਿਹੜੀ, ਇਹ ਹਰਿਆਣੇ ਵਾਲੇ ਕਿਸਾਨ ਵੀਰ ਥੋੜ੍ਹਾ ਜਿਹਾ ਜ਼ਿਆਦਾ ਲਾਉਂਦੇ, ਹਰਿਆਣੇ 'ਚ ਇੱਕ ਬੈਲਟ ਦੇ ਵਿੱਚ ਕਾਫੀ ਜ਼ਿਆਦਾ ਇਹ ਐਚ ਡੀ ਉਨੱਤੀ ਸਤਾਹਠ ਵੀ ਲੱਗਦੀ, ਐਚ ਡੀ ਅਠਾਈ ਇਕਵੰਜਾ ਵੀ ਲੱਗਦੀ, ਬਹੁਤ ਵਧੀਆ ਪਰਫੋਰਮ ਇਹ ਵੀ ਕਰ ਰਹੀ ਹੈ। ਡਬਲਯੂ ਐਚ ਬਾਰਾਂ ਸੌ ਸੱਤਰ ਹੈ, ਡਬਲਯੂ ਐਚ ਗਿਆਰਾਂ ਸੌ ਪੰਜ ਹੈ। ਕਿਸਮਾਂ ਸਾਰੀਆਂ ਹੀ ਵਧੀਆ ਨੇ, ਪਰ ਮੇਰਾ ਕਹਿਣ ਦਾ ਮਤਲਬ ਸੀਗਾ ਕਿ ਜਿਹੜੀਆਂ ਪਹਿਲੀਆਂ ਕਿਸਮਾਂ ਵੀ ਨੇ ਨਾ, ਜਿਵੇਂ ਆਪਾਂ ਕਈ ਵਾਰ ਕੀ ਹੁੰਦਾ ਕਿ ਨਵੀਂ ਕਿਸਮ ਮਗਰ ਜ਼ਿਆਦਾ ਆਪਾਂ ਨੂੰ ਥੋੜ੍ਹੀ ਜਿਹੀ ਅਟਰੈਕਸ਼ਨ ਹੁੰਦੀ ਕਿ ਆਪਾਂ ਜ਼ਿਆਦਾ ਰਕਬਾ ਲਾਈਏ। ਇਹ ਜਿਹੜੀਆਂ ਪਹਿਲੀਆਂ ਕਿਸਮਾਂ ਨੇ ਨਾ, ਖਾਸ ਤੌਰ 'ਤੇ ਜਿਵੇਂ ਡੀ ਬੀ ਡਬਲਿਊ ਇੱਕ ਸੌ ਸਤਾਸੀ ਆ, ਇਹ ਅਜੇ ਵੀ ਹੋਰ ਕਈ ਸਾਲ ਇਹ ਬਹੁਤ ਵਧੀਆ ਆਪਣੀ ਪਰਫੋਰਮੈਂਸ ਦੇਊਗੀ। ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਪਹਿਲੀਆਂ ਕਿਸਮਾਂ ਆਪਾਂ ਸਾਂਭ ਕੇ ਰੱਖੀਏ, ਉਹਨਾਂ ਦੇ ਹੇਠ ਵੱਧ ਰਕਬਾ ਆਪਾਂ ਲਾਉਂਦੇ ਹਾਂ। ਜਿਵੇਂ ਹੁਣ ਆਪਾਂ ਪਰਫੋਰਮੈਂਸ ਦੇਖਦੇ ਹਾਂ ਅਤੇ ਨਵੀਂ ਕਿਸਮ ਹੇਠ ਆਪਾਂ ਟਰਾਇਲ ਦੇ ਤੌਰ 'ਤੇ ਥੋੜ੍ਹਾ ਰਕਬਾ ਲਾਉਣਾ ਹੁੰਦਾ। ਅਤੇ ਤੁਸੀਂ ਆਪਦਾ ਜ਼ਰੂਰ ਫੀਡਬੈਕ ਦਿਆ ਜੇ। ਕਿਸਾਨ ਵੀਰ ਫੋਟੋਆਂ ਵਗੈਰਾ ਭੇਜਦੇ ਨੇ, ਜਿਵੇਂ ਫੇਸਬੁੱਕ ਪੇਜ 'ਤੇ ਆਪਾਂ ਜਦੋਂ ਕਲਿੱਪ ਪਾਉਂਦੇ ਹਾਂ ਤਾਂ ਥੱਲੇ ਫੋਟੋਆਂ ਭੇਜਦੇ, ਬੜੀ ਸੋਹਣੀਆਂ ਸਾਰੀਆਂ ਕਿਸਮਾਂ ਬੜੀ ਸ਼ਾਨਦਾਰ ਪਰਫੋਰਮੈਂਸ ਦੇ ਵਿੱਚ ਨੇ। ਬਸ ਇੱਕ ਦੋ ਨੁਕਤੇ ਹੀ ਹੁੰਦੇ ਆ ਇਸ ਟਾਈਮ ਤਾਂ, ਜਿਵੇਂ ਆਪਾਂ ਪਾਣੀ ਆ, ਆਖਰੀ ਪਾਣੀ ਮਿਸ ਵੀ ਨਹੀਂ ਕਰਨਾ, ਲਾਉਣਾ ਵੀ ਸਹੀ ਸਮੇਂ 'ਤੇ। ਜੇ ਆਪਾਂ ਲੇਟ ਲਾਇਆ ਉਹਦਾ ਵੀ ਨੁਕਸਾਨ ਆ ਅਤੇ ਜੇ ਆਪਾਂ ਜ਼ਿਆਦਾ ਭਰ ਕੇ ਲਾਇਆ ਉਹਦਾ ਵੀ ਨੁਕਸਾਨ ਆ। ਜਿੱਥੇ ਬੈਲੈਂਸ ਨਿਊਟ੍ਰੀਸ਼ਨ ਨਹੀਂ ਮਿਲੀ, ਜਿੱਥੇ ਤੱਤਾਂ ਵਾਲੀਆਂ ਸਪਰੇਆਂ ਨਹੀਂ ਹੋਈਆਂ, ਜਿੱਥੇ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਵਗੈਰਾ ਜਿੱਥੇ ਤੁਸੀਂ ਗੋਭ ਦੇ ਸਮੇਂ ਜਾਂ ਮਿਲਕ ਸਟੇਜ 'ਤੇ ਕੀਤਾ ਅਤੇ ਜੇ ਜਿੱਥੇ ਨਹੀਂ ਕੀਤਾ, ਉਹਦਾ ਡਿਫਰੈਂਸ ਤੁਹਾਨੂੰ, ਉਹਦਾ ਅੰਤਰ ਤੁਹਾਨੂੰ ਪ੍ਰਤੱਖ ਖੇਤ ਦੇ ਵਿੱਚ ਨਜ਼ਰ ਆਊਗਾ। ਜਿਵੇਂ ਹੁਣ ਤਾਪਮਾਨ ਜਿਵੇਂ ਅੱਪ ਜਾ ਰਿਹਾ ਨਾ, ਜਿੱਥੇ ਤੁਸੀਂ ਖਾਦ ਖੁਰਾਕ ਪੂਰੀ ਰੱਖੀ ਹੋਈ ਹੈ, ਛੋਟੇ ਵੱਡੇ ਤੱਤਾਂ ਦੀਆਂ ਸਪਰੇਆਂ ਕੀਤੀਆਂ ਹੋਈਆਂ ਨੇ, ਐਨ ਪੀ ਕੇ ਸਪਰੇਆਂ ਕੀਤੀਆਂ, ਉੱਥੇ ਤੁਹਾਨੂੰ ਫਰਕ ਨਜ਼ਰ ਆਊਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।